ਗੁਰੂ ਘਰ ਦੇ ਵਿੱਚ ਨਾਬਾਲਿਗ ਬੱਚੀਆਂ ਦੇ ਨਾਲ ਛੇੜਛਾੜ ਕਰਨ ਦੀ ਘਟਨਾ ਜਲਾਲਾਬਾਦ ਦੇ ਪਿੰਡ ਚੱਕ ਜਮਾਲ ਕੇ ਛੋਟਾ ਪੰਜੇਕੇ ਦੇ ਵਿੱਚ ਸਾਹਮਣੇ ਆਈ ਸੀ ਤੇ ਇਸ ਦੇ ਇਲਜ਼ਾਮ ਲੱਗੇ ਸੀ ਗੁਰੂ ਘਰ ਦੇ ਹੀ ਗ੍ਰੰਥੀ ਦੇ ਉੱਪਰ, ਜਿਸ ਤੋਂ ਬਾਅਦ ਗ੍ਰੰਥੀ ਫਰਾਰ ਦੱਸਿਆ ਜਾ ਰਿਹਾ ਸੀ ਤੇ ਪਿੰਡ ਵਾਸੀਆਂ ਨੇ ਗੁਰੂ ਘਰ ਦੇ ਵਿੱਚ ਪੰਚਾਇਤ ਇਕੱਤਰ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੱਤੀ ਸੀ ਕਿ ਜੇਕਰ ਸਮਾਂ ਰਹਿੰਦੇ ਉਸ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਗਾਇਆ ਜਾਵੇਗਾ। ਤੇ ਹੁਣ ਪੁਲਿਸ ਵੱਲੋਂ ਉਸ ਗ੍ਰੰਥੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਕਿ ਪੀੜਤਾਂ ਦੇ ਵਕੀਲ ਨੇ ਜਾਣਕਾਰੀ ਦਿੱਤੀ ਹੈ ਕਿ ਅਦਾਲਤ ਵੱਲੋਂ ਦਲੀਲਾਂ ਸੁਣਨ ਤੋਂ ਬਾਅਦ ਆਰੋਪੀ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ।
ਇਹ ਦੇਖੋ, ਬੜੀ ਕਾਨੂੰਨੀ ਤੇ ਮੰਦਭਾਗੀ ਹਰਕਤ ਕੀਤੀ ਹੈ ਬੰਦੇ ਨੇ। ਸਮਾਜ 'ਚ ਜਿਹੜੇ ਜਿਹੜੀਆਂ ਕੁਰੀਤੀਆਂ ਨੇ, ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ, ਇਹਨਾਂ ਨੂੰ ਸਖਤ ਸਖਤ ਹੱਥਾਂ ਨਾਲ ਲੈਣਾ ਚਾਹੀਦਾ ਹੈ। ਤੇ ਜੋ ਉਸਨੇ ਕੀਤਾ ਹੈ, ਇਸ ਲਈ ਇਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਇਹਨੂੰ ਪੂਰਾ ਕੇਸ ਦਮ ਖਮ ਨਾਲ ਅਸੀਂ ਲੜਾਂਗੇ ਇਹਦੇ ਖਿਲਾਫ ਵੀ, ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਜੁਰਅਤ ਨਾ ਕਰ ਸਕੇ।
ਸਰ, ਕੋਈ ਰਿਮਾਂਡ ਵਗੈਰਾ ਮਿਲਿਆ ਇਹਨਾਂ ਨੂੰ?
ਦੋ ਦਿਨ ਦਾ ਰਿਮਾਂਡ ਜੱਜ ਸਾਹਿਬ ਨੇ ਦਿੱਤਾ ਜੀ। ਅੱਜ ਪੇਸ਼ ਹੋਇਆ ਸੀ, ਦਲੀਲਾਂ ਸੁਣੀਆਂ ਗਈਆਂ ਜੱਜ ਸਾਹਿਬ ਵੱਲੋਂ। ਜੱਜ ਸਾਹਿਬ ਕੋਲ ਜੱਜ ਸਾਹਿਬ ਵੱਲੋਂ ਆਰੇ ਵੱਲੋਂ ਵੀ ਬਹੁਤ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ ਗਈ। ਉਹ ਸਾਰੀਆਂ ਦਲੀਲਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ, ਸਤਾਰਾਂ ਤਰੀਕ ਤੱਕ ਦਿੱਤਾ।
ਕਿੰਨੀ ਕੁ ਏਜ ਸਰ ਇਹਨਾਂ ਦੀ?
ਇਹਦੇ ਕਹਿਣ ਮੁਤਾਬਕ ਦੀ ਉਮਰ ਸਾਲ ਦੀ ਹੈ, ਸੱਠ ਪੈਂਹਠ ਸਾਲ ਦੀ ਹੈ ਜੀ।
ਜਿਹੜੀ ਬੱਚਿਆਂ ਨਾਲ ਹਰਕਤ ਹੋਈ, ਉਹ ਕਿੰਨੇ ਕਿੰਨੇ ਸਾਲ ਦੀ ਹੈ?
ਉਹ ਛੇ ਸੱਤ ਸਾਲ ਦੀ ਹੈ, ਛੇ ਸਾਲ ਦੀ ਹੈ, ਦੂਜੀ ਸੱਤ ਸਾਲ ਦੀ ਹੈ ਜੀ।
ਉਧਰ ਦੂਜੇ ਪਾਸੇ ਜਦੋਂ ਆਰੋਪੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਇਹ ਕਹਿਣਾ ਹੈ ਕਿ ਉਸਨੇ ਕੋਈ ਵੀ ਜੁਰਮ ਨਹੀਂ ਕੀਤਾ, ਬਲਕਿ ਉਸ ਨੂੰ ਪਾਰਟੀਬਾਜ਼ੀ ਦੇ ਕਾਰਨ ਫਸਾਇਆ ਜਾ ਰਿਹਾ ਹੈ।
ਕੁਛ ਨਹੀਂ ਕੀਤਾ ਜੀ, ਤਾਂ ਮੈਂ ਪੰਚਾਇਤ ਨੂੰ ਦਬਾਅ ਕਰਕੇ ਬਸ ਬਣਾ ਦਿੱਤਾ ਪ੍ਰੋਪਗੈਂਡਾ।
ਹਾਂਜੀ।
ਬਸ ਉਹ ਪਾਰਟੀ ਬਾਜੀ ਕਰਕੇ ਉਹਨਾਂ ਨੇ ਦਬਾਅ ਪਾ ਦਿੱਤਾ ਉੱਥੇ ਬਸ।
ਨਹੀਂ, ਪਾਰਟੀ ਬਾਜੀ ਵਾਸਤੇ ਐਡਾ ਇਹੋ ਜਿਹਾ ਕੋਈ ਇਲਜ਼ਾਮ ਲਾ ਸਕਦੇ ਆ ਕਿ ਬੱਚਿਆਂ ਨਾਲ ਤੁਸੀਂ ਛੇੜਛਾੜ ਕੀਤੀ ਗੁਰਦੁਆਰੇ ਦੇ ਅੰਦਰ, ਉਹ ਬੱਚਿਆਂ ਨੂੰ ਖਿੱਚਿਆ, ਉਹ ਬੱਚਿਆਂ ਦੇ ਫੇਸ ਤੇ ਨਿਸ਼ਾਨ ਵੀ ਨੇ।
ਉਹ ਫਿਰ ਨਿਸ਼ਾਨ ਸੁਣੇ ਆਪੇ ਬਣਾਏ ਨੇ, ਉਹਨੇ ਆਪੇ ਪਤਾ ਨਹੀਂ ਕਿਵੇਂ ਬਣਾ ਲੈਣੇ।
ਹੈਂ?
ਮੇਰਾ ਮੈਂ ਕੁਛ ਨਹੀਂ ਕੀਤਾ ਬੱਚਿਆਂ ਨੂੰ।
ਤੁਸੀਂ ਕੁਝ ਨਹੀਂ ਕੀਤਾ?
ਨਾ।
ਤੁਸੀਂ ਇਹ ਜਿਹੜੇ ਇਲਜ਼ਾਮ ਲਗਾਏ ਜਾਂਦੇ ਉਹ ਕੀ ਬੇਬੁਨਿਆਦ
ਉਹ ਕਰੇ ਆਪ ਇਹਨਾਂ ਦੋ ਤਿੰਨ ਘੰਟੇ ਬੈਠੇ ਨੇ ਉੱਥੇ ਵੱਖਰੇ।
ਹੈਂ?
ਉਹ ਦੋ ਤਿੰਨ ਘੰਟੇ ਬੈਠੇ ਨੇ ਵੱਖਰੇ।
ਹਾਂ।
ਮੈਂ ਫਿਰ ਉਹਨਾਂ ਦੇ ਘਰੇ ਵੀ ਗਿਆ,
ਹਾਂ।
ਬਾਜ਼ਾਰ 'ਚ ਮਿਲੇ ਨੇ।
ਅੱਛਾ।
ਬਸ ਉਹ ਨਹੀਂ, ਅਸੀਂ ਜੋ ਕਰਨਾ ਸੀ ਕਰ ਲਿਆ ਬਸ।
ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਅੱਜ ਮਾਣਯੋਗ ਅਦਾਲਤ ਦੇ ਵਿੱਚ ਆਰੋਪੀ ਨੂੰ ਪੇਸ਼ ਕੀਤਾ ਗਿਆ ਹੈ ਤੇ ਪੁਲਿਸ ਨੂੰ ਅਦਾਲਤ ਵੱਲੋਂ ਦੋ ਦਿਨ ਦਾ ਰਿਮਾਂਡ ਦਿੱਤਾ ਗਿਆ ਹੈ ਤੇ ਹੁਣ ਆਰੋਪੀ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ।
ਅਸੀਂ ਮੁਕੱਦਮਾ ਦਰਜ ਸੀ, ਮੁਕੱਦਮਾ ਨੰਬਰ ਅਠਾਈ ਹੈ ਸੱਤ ਸੱਤ ਚੌਵੀ ਦਾ, ਜੋਗਿੰਦਰ ਸਿੰਘ ਦੇ ਖਿਲਾਫ, ਪੁੱਤਰ ਨਿਆਮਤ ਰਾਏ, ਵਾਸੀ ਚੱਕ ਜਮਾਲਗੜ੍ਹ, ਤੇ ਇਹਦੀ ਕੱਲ੍ਹ ਅਰੈਸਟ ਪਾਈ, ਅਰੈਸਟ ਕੀਤਾ।
ਜੀ।
ਅਰੈਸਟ ਪਾ ਕੇ ਤੇ ਅੱਜ ਅਸੀਂ ਜੱਜ ਸਾਹਿਬ ਦੇ ਪੇਸ਼ ਕੀਤਾ ਤੇ ਜੋ ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ ਤੇ ਇਹਨਾਂ ਡੂੰਘਾਈ ਨਾਲ ਪੁੱਛ ਕੀਤੀ ਜਾਊਗੀ, ਜੋ ਮਿਸਲ ਸਫਾ ਮਿਸਲ ਦੀ ਸਹਾਇਤਾ ਹੋਊਗੀ ਉਹ ਲੈਂਦੀ ਜਾਊਗੀ।
ਦੋਸ਼ੀ ਕੋਈ ਮੰਨਿਆ ਵੀ ਹੈ ਕਿ ਨਹੀਂ?
ਦੋਸ਼ੀ ਇਸੇ ਵਾਸਤੇ ਰਿਮਾਂਡ ਲਿਆ
ਅੱਛਾ।
ਕੋਈ ਢੁਕਵਾਂ ਜਵਾਬ ਨਹੀਂ ਦੇ ਰਿਹਾ। ਇਹ ਤਫਤੀਸ਼ ਜਾਰੀ ਹੈ, ਆਪਣੇ ਡੂੰਘਾਈ ਨਾਲ ਤਫਤੀਸ਼ ਕਰਨ ਦੀ ਖਾਤਰ ਰਿਮਾਂਡ ਲਿਆ।
ਸਰ, ਇਹ ਆਪ ਅਰੈਸਟ ਹੋਏ ਕਿ ਤੁਸੀਂ ਆਪ ਇਹਨਾਂ ਨੂੰ ਕੀਤਾ ਹੈ?
ਅਸੀਂ ਆਪ ਅਰੈਸਟ ਕੀਤਾ।
ਤੇ ਇਹ ਕਹਿ ਰਿਹਾ ਕਿ ਮੈਂ ਸਵੇਰੇ ਅੱਠ ਵਜੇ ਆਪ ਡੀਐਸਪੀ।
ਆਪ ਸਿਲੰਡਰ ਕੀਤਾ ਡਿਪਟੀ ਦਫ਼ਤਰ ਜਾ ਕੇ।
ਉਹ ਤਾਂ ਕਹਿੰਦੇ ਹੁੰਦੇ ਆ, ਅਸੀਂ ਆਪ ਅਰੈਸਟ ਕੀਤਾ।
ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।